ਸਰ, ਤੁਸੀਂ ਹਾਕੀ ਦੇ ਪਲੇਅਰ ਰਹੇ ਹੋ, ਇੰਟਰਨੈਸ਼ਨਲ ਖੇਲਿਆ ਆ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਹੁਣ ਘਰ ਘਰ ਵਿੱਚ ਮੋਬਾਈਲ ਤੇ ਜ਼ਿਆਦਾ ਬੱਚੇ ਗੇਮਸ ਵਗੈਰਾ ਖੇਡਦੇ ਆ, ਤੁਸੀਂ ਕੀ ਬੱਚਿਆਂ ਵਾਸਤੇ ਮੈਸੇਜ ਦੇਣਾ ਚਾਹੋਗੇ?
ਨੇ ਜਿਹੜਾ ਉਪਰਾਲਾ ਆਪਣਾ ਨੈਸ਼ਨਲ ਹਾਕੀ ਕਲੱਬ ਨੇ ਕੀਤਾ ਕਪੂਰਥਲੇ, ਇਹ ਅਸੀਂ ਵੀ ਇਸੇ ਕਲੱਬ ਦੇ ਮੈਂਬਰ ਆ, ਸ਼ੁਰੂ ਤੋਂ ਛੋਟੇ ਹੁੰਦਿਆਂ ਹੀ ਖੇਡਦੇ ਰਹੇ ਹਾਂ। ਔਰ ਇੱਥੋਂ ਇੰਟਰਨੈਸ਼ਨਲ ਹਾਕੀ ਪਲੇਅਰ ਵੀ, ਨੈਸ਼ਨਲ ਪਲੇਅਰ ਜੋ ਅੱਜ ਕੱਲ੍ਹ ਬੈਂਕਾਂ ਦੇ ਵਿੱਚ ਵੀ ਜੋਬ ਕਰਦੇ ਰਹੇ ਨੇ। ਕੋਚ ਸਾਹਿਬ ਸਾਡੇ ਰਿਪੂ ਦਮਨ ਸਿੰਘ ਕੋਚ ਵੀ ਸਾਡੇ ਰਹੇ ਨੇ, ਸਾਡੇ ਬ੍ਰਦਰ ਵੀ ਨੇ ਵੱਡੇ। ਔਰ ਇਹਨਾਂ ਦਾ ਸ਼ੁਰੂ ਤੋਂ ਹੀ ਇਸ ਕਲੱਬ ਨੂੰ ਨਾਲ ਲੈ ਕੇ ਚੱਲਣਾ ਜਿਹੜਾ ਬੜੀ ਦੇਰ ਤੋਂ, ਕਾਫੀ ਸਾਲਾਂ ਤੋਂ, ਜਿਹੜਾ ਮੇਰੇ ਖਿਆਲ ਪੱਚੀ ਤੀਹ ਤੀਹ ਪੈਂਤੀ ਸਾਲ ਹੋ ਗਏ ਸਾਨੂੰ ਇਸ ਕਲੱਬ ਦੇ ਨਾਲ ਜੁੜਿਆ ਹੋਇਆ। ਔਰ ਇੰਨੇ ਪਲੇਅਰ ਵੀ ਇੱਥੋਂ ਪੈਦਾ ਕੀਤੇ ਆ। ਔਰ ਸਾਡੇ ਟਾਈਮ ਦੇ ਵਿੱਚ ਤਾਂ ਕੋਈ ਨਸ਼ੇ ਵਾਲਾ ਉਦੋਂ ਹੁੰਦਾ ਹੀ ਨਹੀਂ ਸੀ ਜ਼ਿਕਰ ਇਹੋ ਜਿਹਾ, ਜਿਹੜਾ ਮਤਲਬ ਕਿ ਕੋਈ ਨਸ਼ਾ ਕਰਦਾ ਹੋਵੇ ਜਾਂ ਇਸ ਬਾਰੇ ਸੁਣੀਦਾ ਹੀ ਨਹੀਂ। ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈਗੀ ਆ, ਉਹਦੇ ਵਿੱਚ ਜਿੱਦਾਂ ਅੱਜ ਕੱਲ੍ਹ ਨਸ਼ਾ ਜਿੱਦਾਂ ਆਪਾਂ ਸੁਣਦੇ ਘਰ ਘਰ, ਪਿੰਡਾਂ ਪਿੰਡਾਂ ਦੇ ਵਿੱਚ, ਇਹਦੇ ਵਾਸਤੇ ਸਰਕਾਰ ਵੀ ਜਿਹੜੇ ਉਪਰਾਲੇ ਕਰ ਰਹੀ ਆ। ਔਰ ਇੱਕ ਸਪੋਰਟਸ ਜਿਹੜੀ ਹੈਗੀ ਆ, ਇਹ ਬਹੁਤ ਵੱਡਾ ਇੱਕ ਪਲੇਟਫਾ ਪਲੇਟਫਾਰਮ ਹੈਗਾ ਇਸ ਨੂੰ ਖਤਮ ਕਰਨ ਵਾਸਤੇ। ਔਰ ਜਿੱਦਾਂ ਲੋਕ ਅੱਜ ਕੱਲ੍ਹ ਇਸ ਤੋਂ ਇਲਾਵਾ ਮੋਬਾਈਲ, ਐਨਰਜੀ ਜਿਹੜੀ ਬੱਚੇ 'ਚ ਐਨਰਜੀ ਤਾਂ ਹੈਗੀ ਆ, ਉਹ ਜਾਂ ਗਲਤ ਬੰਨੇ ਲੈ ਕੇ ਜਾ ਸਕਦੇ ਹੋ ਤੁਸੀਂ ਜਾਂ ਸਹੀ ਬੰਨੇ, ਉਹਨੂੰ ਡਾਇਰੈਕਸ਼ਨ ਨਹੀਂ ਸਹੀ ਮਿਲ ਰਹੀ, ਦਿਸ਼ਾ ਨਹੀਂ ਸਹੀ ਮਿਲ ਰਹੀ। ਇੱਥੇ ਜਿਹੜਾ ਪਲੇਟਫਾਰਮ ਹੈਗਾ ਆ, ਬਹੁਤ ਵਧੀਆ ਵਧੀਆ ਇੱਕ ਪਲੇਟਫਾਰਮ ਹੈਗਾ ਜੇ ਅੱਜ ਕੱਲ੍ਹ ਦੇ ਬੱਚੇ ਨਸ਼ੇ ਤੋਂ ਵੀ ਦੂਰ ਹੋ ਸਕਦੇ ਆ ਔਰ ਸਮਾਜ ਵਾਸਤੇ ਵਧੀਆ ਕਰ ਸਕਦੇ ਆ, ਆਪਣੀ ਸਿਹਤ ਵੀ ਬਣਾ ਸਕਦੇ ਆ। ਔਰ ਇਹ ਜਿਹੜਾ ਅੱਜ ਕੱਲ੍ਹ ਸਾਡੇ ਜਿਹੜੇ ਬੱਚਿਆਂ ਦੇ ਵਿੱਚ ਇਹ ਗਿਰਾਵਟ ਆ ਰਹੀ ਆ ਕਾਫੀ ਮੋਬਾਈਲਾਂ ਵੱਲ ਔਰ ਜਿਹੜੀ ਸਿਹਤ ਪੱਖੀ ਔਰ ਗਲਤ ਦਿਸ਼ਾ ਵੱਲ ਨੂੰ ਜਾ ਰਹੇ ਆ, ਇਹ ਇੱਕ ਪਲੇਟਫਾਰਮ ਹੈਗਾ ਜਿਹੜਾ ਨੂੰ ਵਧੀਆ ਦਿਸ਼ਾ ਦੇ ਕੇ ਉੱਚੀ ਉਚਾਈਆਂ ਤੱਕ ਲੈ ਕੇ ਜਾ ਸਕਦਾ ਆ। ਔਰ ਮੈਂ ਆਸ ਵੀ ਰੱਖਦਾ ਹਾਂ ਕਿ ਪਬਲਿਕ ਵੀ ਦਾ ਵੀ ਇਹਦੇ ਵਿੱਚ ਸਾਥ ਸਾਨੂੰ ਚਾਹੀਦਾ ਔਰ ਪੋਲੀਟੀਕਲ ਵੀ ਤੇ ਡਿਪਾਰਟਮੈਂਟ ਦਾ ਵੀ ਸਾਨੂੰ, ਤੇ ਸਾਡੇ ਸਪੋਰਟਸਮੈਨ ਤਾਂ ਸਾਡੇ ਨਾਲ ਖੜ੍ਹੇ ਹੀ ਹੈਗੇ ਆ, ਉਹ ਅਸੀਂ ਹੋਰ ਸਮਾਜ ਨੂੰ ਬਿਹਤਰ ਬਣਾ ਸਕਦੇ ਹਾਂ ਇਹਦੇ ਵਿੱਚ। Thank you ਜੀ।
ਕਿ ਅੱਜ ਜਿਹੜਾ hockey tournament ਹੋਇਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹ ਟੂਰਨਾਮੈਂਟ ਤੇ ਸਾਡਾ ਕਾਫੀ ਚਿਰਾਂ ਤੋਂ ਚੱਲਦਾ। ਅਸੀਂ ਗਰਾਸ ਰੂਟ ਲੈਵਲ ਦੇ ਉੱਤੇ ਜਿਹੜੇ ਸਾਡੇ ਛੋਟੇ ਬੱਚੇ ਨੇ, ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ, ਅਪਰ ਲੈਵਲ ਤੇ ਲੈ ਕੇ ਜਾਣ ਵਾਸਤੇ ਇਹ ਲਗਾਤਾਰ ਜਿਹੜਾ ਹੈ ਸੰਘਰਸ਼ ਅਸੀਂ ਜਾਰੀ ਰੱਖਿਆ ਹੋਇਆ। ਔਰ ਪਿਛਲੇ ਦੋ ਕੁ ਸਾਲਾਂ ਤੋਂ ਸਾਨੂੰ ਇਹ ਐਸਟ੍ਰੋਟਰਫ ਜਿਹੜੀ ਅਵੇਲੇਬਲ ਹੋਈ ਹੈ, ਇਹਦੇ ਕਾਰਨ ਜਿਹੜੇ ਸਾਡੇ ਬੱਚੇ ਨੇ ਉਹ ਹੁਣ ਬਹੁਤ ਜਲਦੀ ਜਿਹੜੇ ਨੇ ਉਹ ਗਰੂਮ ਕਰ ਰਹੇ ਨੇ, ਉੱਪਰ ਆ ਰਹੇ ਨੇ, ਉਹ ਪਾਲਿਸ਼ ਹੋ ਰਹੇ ਨੇ। ਇਸ ਕਰਕੇ ਜਿਹੜੇ ਬਿਲਕੁਲ ਛੋਟੇ ਬੱਚੇ ਨੇ, ਜਿਨ੍ਹਾਂ ਨੇ ਹਜੇ ਹਾਕੀ ਫੜੀ ਨੂੰ ਛੇ ਮਹੀਨੇ ਹੋਏ ਨੇ, ਕਿਸੇ ਨੂੰ ਤਿੰਨ ਮਹੀਨੇ ਹੋਏ ਨੇ, ਇਹ ਇੱਕ ਤਾਂ ਉਹਨਾਂ ਦੀ ਅਸੀਂ ਸਿਲੈਕਸ਼ਨ ਕੀਤੀ ਹੈ ਕਿ ਉਹਨਾਂ ਚੋਂ ਕਿਹੜਾ ਟੈਲੈਂਟ ਆ ਜਿਹੜਾ ਬਿਹਤਰ ਖੇਡਦਾ ਤੇ ਉੱਪਰ ਲਿਜਾ ਲੈ ਕੇ ਚੱਲ ਜਾਈਏ। ਉਸ ਤੋਂ ਇਲਾਵਾ ਜਿਹੜੇ ਸਾਡੇ ਪਹਿਲਾਂ ਤੋਂ ਖੇਡ ਰਹੇ ਸੀ ਬੱਚੇ, ਉਹਨਾਂ ਨੂੰ ਅਸੀਂ ਇੱਥੇ ਚੈੱਕ ਕੀਤਾ ਹੈ ਕਿ ਇਹਨਾਂ ਦੇ ਵਿੱਚ ਕੀ ਅੱਗੇ ਤੋਂ ਪੋਟੈਂਸ਼ੀਅਲਿਟੀ ਜਾਂ ਪ੍ਰੋਗਰੈਸ ਹੋਈ ਹੈ। ਇਹ ਜਿਹੜੇ ਸਾਡੇ ਨੌ ਤੋਂ ਅੱਠ ਤੋਂ ਦਸ ਸਾਲ ਦੇ ਬੱਚੇ ਨੇ, ਉਹ ਅੱਗੋਂ ਪ੍ਰਮੋਟ ਹੋ ਕੇ ਗਿਆਰਾਂ ਬਾਰਾਂ ਸਾਲਾਂ 'ਚ ਜਾਣਗੇ। ਜਿਹੜੇ ਗਿਆਰਾਂ ਬਾਰਾਂ ਸਾਲਾਂ ਵਾਲੇ ਨੇ, ਇਹ ਤੇਰਾਂ ਚੌਦਾਂ 'ਚ ਜਾ ਰਹੇ ਨੇ। ਤੋ ਇਹ ਇੱਕ ਤਰ੍ਹਾਂ ਦਾ ਸਾਡਾ ਡਿਵੈਲਪਮੈਂਟ ਜਿਹੜਾ ਇਹ ਇੱਕ ਹੈਗਾ ਆ ਕਿ ਡਿਵੈਲਪਮੈਂਟ ਕਿਸ ਤਰ੍ਹਾਂ ਕੀਤੀ ਜਾਂਦੀ ਬੱਚਿਆਂ ਦੀ, ਗਰਾਸ ਰੂਟ ਲੈਵਲ ਤੋਂ ਲੈ ਕੇ ਫਿਰ ਉਹਨਾਂ ਨੂੰ ਉੱਪਰ ਅਪਰ ਲੈਵਲ ਤੇ ਲੈ ਕੇ ਜਾਣਾ, ਫਿਰ ਡਿਵੈਲਪਮੈਂਟ ਏਰੀਆ 'ਚ ਲਿਜਾਣਾ, ਫਿਰ ਉਸ ਤੋਂ ਬਾਅਦ ਜਿਹੜਾ ਹੈ ਇਹ ਜੂਨੀਅਰ ਅਤੇ ਸਬ ਜੂਨੀਅਰ ਵਾਸਤੇ ਤਿਆਰ ਕਰਨਾ। ਇਸ ਕਰਕੇ ਇਹਦੇ ਵਿੱਚ ਅਸੀਂ ਇਹਨਾਂ ਨੂੰ ਨੌ ਟੀਮਾਂ ਦੇ ਵਿੱਚ ਵੰਡਿਆ ਸੀ, ਜਿਹਦੇ 'ਚ ਜਿਹੜੀਆਂ ਸਬ ਜੂਨੀਅਰ ਬਿਲਕੁਲ ਛੋਟੇ ਕਿਡ ਸੀ ਉਹ ਨੌ ਟੀਮਾਂ ਸੀ ਔਰ ਜਿਹੜੀਆਂ ਦੂਸਰੀਆਂ ਟੀਮਾਂ ਸੀ ਉਹ ਸਾਡੇ ਕੋਲ ਚਾਰ ਟੀਮਾਂ ਸੀ। ਟੋਟਲ ਸਾਡੇ ਜਿਹੜੇ ਆ ਉਹ ਕਰੀਬਨ ਸਤਾਰਾਂ ਮੈਚ ਹੋਏ ਨੇ। ਉਹਨਾਂ ਸਾਰਿਆਂ ਮੈਚਾਂ ਵਿੱਚੋਂ ਜਿਹੜੇ ਬੱਚੇ ਪ੍ਰੋਮਿਸਿੰਗ ਨਿਕਲੇ ਨੇ, ਮੈਚ ਆਫ the player ਨਿਕਲੇ ਨੇ, ਉਹਨਾਂ ਤੋਂ ਇਹ।
ਮੇਰਾ ਨਾਮ ਅਸ਼ੋਕ ਕੁਮਾਰ ਪਹੂਜਾ ਜੀ।
ਅ, ਸਰ, ਜਿਹੜਾ ਟੂਰਨਾਮੈਂਟ ਹੋਇਆ ਆ, ਇਸ ਦੇ ਵਿੱਚ ਕੀ ਤੁਸੀਂ ਦੇਖਿਆ ਆ, ਬੱਚਿਆਂ 'ਚ ਕਿਸ ਤਰ੍ਹਾਂ ਰਿਹਾ ਟੂਰਨਾਮੈਂਟ ਦਾ?
ਬਹੁਤ ਵਧੀਆ ਉਪਰਾਲਾ ਸੀ ਜੀ ਇਹ National Hockey Club and Hockey Kapurthala ਵੱਲੋਂ ਜੀ। ਔਰ ਇਹਦੇ 'ਚ ਤੁਸੀਂ ਦੇਖਿਆ ਹੋਣਾ, ਅਪਕਮਿੰਗ ਚਾਈਲਡ ਜਿਹੜੇ ਹੈਗੇ ਆ, ਉਹਨਾਂ ਨੂੰ ਇੱਕ ਸੇਧ ਮਿਲੀ ਹੈਗੀ ਆ। ਇਹਦਾ ਸਾਰਾ ਜਿਹੜਾ ਸਿਹਰਾ ਹੈਗਾ ਸਾਡੇ ਅੰਤਰਰਾਸ਼ਟਰੀ ਖਿਡਾਰੀ ਜਿਹੜੇ ਰਿਪੁਦਮਨ ਜੀ ਆ ਔਰ ਸਾਡੇ ਜਿਹੜੇ ਕੋਚ ਸਾਹਿਬ ਹੈਗੇ ਇੱਥੇ ਦੀਪਕ ਜੀ, ਉਹਨਾਂ ਦੇ ਸਿਰ ਹੈਗਾ ਜੀ। ਇਹਨਾਂ ਨੇ ਸਾਰੇ ਯੋਜਨਾਬੱਧ ਤਰੀਕੇ ਦੇ ਨਾਲ ਸਾਰੇ ਕੰਮ ਨੂੰ ਨਿਪਟੇ ਨੇ ਜੀ।
ਅ, ਸਰ, ਇਸ ਦੇ ਵਿੱਚ ਕੋਈ ਸਰਕਾਰੀ ਤੌਰ ਤੇ ਕੋਈ ਤੁਹਾਨੂੰ ਮਦਦ ਜਾਂ ਕਿ ਤੁਸੀਂ ਆਪਣੇ ਵੱਲੋਂ ਹੀ ਕਰਵਾਇਆ ਗਿਆ ਟੂਰਨਾਮੈਂਟ ਸਰ?
ਨਹੀਂ, ਇਹ ਸਾਡੀ ਪਲੇਅਰਸ ਦੀ ਹੀ ਆ, ਸਾਰੇ ਜਿੰਨੇ ਇੱਥੇ ਸਾਡੇ ਹੈਗੇ ਜੀ ਪੁਰਾਣੇ ਪਲੇਅਰਸ, ਉਹਨਾਂ ਦੀ ਕੰਟਰੀਬਿਊਸ਼ਨ ਹੀ ਹੈ ਜੀ, ਜਾਂ ਕੁਝ ਲੋਕਾਂ ਦਾ ਸਹਿਯੋਗ ਇਹਦੇ ਵਿੱਚ ਸਾਨੂੰ ਜਿਹੜਾ ਥੋੜ੍ਹਾ ਬਹੁਤ ਮਿਲਦਾ ਹੈਗਾ ਜੀ। ਬਾਕੀ ਹੋਰ ਕਿਸੇ ਕਿਸਮ ਦੀ ਸਰਕਾਰੀ ਸਾਨੂੰ ਇਹਦੇ ਵਿੱਚ ਏਡ ਜਿਹੜੀ ਹੈਗੀ ਨਾ ਮਿਲੀ ਹੈ ਜੀ, ਅਤੇ ਅੱਜ ਅੱਜ ਦੀ ਪ੍ਰੈਜ਼ੈਂਟ ਡੇਟ ਦੇ ਵਿੱਚ ਇੱਥੇ ਨਹੀਂ।
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਅੱਗੇ ਵਾਸਤੇ ਤੁਹਾਨੂੰ ਕੋਈ ਏਡਸ ਵਗੈਰਾ ਬੱਚਿਆਂ ਵਾਸਤੇ ਜਾਂ ਕੋਈ ਦਿੱਤਾ ਜਾਵੇ।
ਹਾਂ, ਜੇ ਹੋਏਗਾ ਤਾਂ ਹੋਰ ਜ਼ਿਆਦਾ ਬੈਟਰ, ਮਤਲਬ ਇਹਦੇ ਵਿੱਚ ਸੁਧਾਰ ਜਿਹੜਾ ਹੈਗਾ ਅਸੀਂ ਹੋਰ ਕਰਾਂਗੇ ਜੀ।